ਛੋਟੀ ਜਿਹੀ ਉਰੇ ਮਾਰਕੀਟ ਹੈ, ਵਿਊ ਵੀ ਘੈਂਟ ਹੈ। ਨੰਬਰ ਦੇਖੋ ਯਾਰ, ਏਅਰਪੋਰਟ ਹੈ, ਬੋਰਡਿੰਗ ਪਾਸ ਮਿਲ ਗਿਆ, ਇੱਕ ਨੰਬਰ 'ਚ ਮਾਹੌਲ ਹੈ। ਆਪਾਂ ਪਹੁੰਚ ਗਏ ਅਬੂ ਧਾਬੀ। ਹੈ ਘੈਂਟ ਏਅਰਪੋਰਟ, ਘੈਂਟ ATM ਹੈ ਦੁਬਈ 'ਚ। ਇਹ ਕਰੰਸੀ 800 ਸਿਮ ਦੇ ਪਲਾਨ ਨੇ, 6 ਦੀ ਟਿਕਟ ਹੈ ਵੀ ਇਹਦੀ। ਆ ਹੈ ਵੀ ਏਅਰਪੋਰਟ ਐਕਸਪ੍ਰੈਸ। ਦਿਨ ਟਾਈਮ ਤਾਂ ਵੀ ਪੂਰੀ ਭਰੀ ਹੁੰਦੀ ਹੈ। ਸੂਰਜ ਚੜ ਗਿਆ। ਟਾਈਪ ਸੀ ਵਗੈਰਾ। ਸਹੀ ਯਾਰ, ਸਸਤਾ ਹੈ ਕੰਮ, ਬਹੁਤ ਔਖਾ ਮਿਲਿਆ ਬੰਦਾ। ਇੰਨਾ ਜ਼ਿਆਦਾ ਸੋਹਣਾ ਹੈ ਦੁਬਈ ਦੀਆਂ ਖਜੂਰਾਂ। ਸਤਿ ਸ਼੍ਰੀ ਅਕਾਲ, ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਇਸ ਵੇਲੇ ਆਪਾਂ ਅਰਮੇਨੀਆ ਦੇ 7 ਸ਼ਹਿਰ 'ਚ ਖੜੇ ਹਾਂ। ਅੱਜ ਅਗਲੇ ਦੇਸ਼ 'ਚ ਮੈਂ ਚੱਲਿਆ ਵੀ ਮੇਰੀ ਫਲਾਈਟ ਹੈ ਰਾਤ ਨੂੰ, ਤਾਂ ਪਹਿਲਾਂ ਮੈਂ ਜਾਊਂਗਾ ਯਾਰੇਵਾਨ, ਇੱਥੋਂ 60 ਕਿਲੋਮੀਟਰ ਦੂਰ ਹੈ। 11 ਵੱਜ ਗਏ। ਆ ਛੋਟੀ ਜਿਹੀ ਉਰੇ ਮਾਰਕੀਟ ਹੈ ਸ਼ਹਿਰ ਦੀ, ਇਹ ਸੈਂਟਰ ਹੈ ਵੀ ਪੂਰੇ ਸ਼ਹਿਰ ਦਾ। ਛੋਟੀ ਜਿਹੀ ਉਰੇ ਮਾਰਕੀਟ ਹੈ, ਕੋਈ ਵੱਡਾ ਸ਼ਹਿਰ ਨਹੀਂ ਹੈਗਾ। ਇੱਥੇ ਥੋੜਾ ਲੱਗਦਾ ਵੀ ਲੋਕ ਰਹਿੰਦੇ ਆ। ਇਹ ਆ ਰਿਹਾ ਭਾਈ ਕੋਈ ਟਰੈਵਲਰ ਸਾਈਕਲ ਤੇ। ਉਰੇ ਕੋਈ ਅਕਵਾ ਬੈਂਕ ਹੈ, ਉੱਥੋਂ ਜਾਂਦੀ ਹੈ ਵੀ ਮਸ਼ੂਕਤਾ ਜੀ ਯਾਰੇਵਾਨ ਨੂੰ। ਆ ਮੱਛੀਆਂ ਵਿਕ ਰਹੀਆਂ ਨੇ ਵੀ ਪੀਲੀਆਂ ਪੀਲੀਆਂ। ਖਾਇਆ ਵੀ ਨਹੀਂ ਕੁਛ ਸਵੇਰੇ ਯਾਰ, ਪਾਣੀ ਪੀਤਾ ਹੈ। ਵਧੀਆ ਯਾਰ ਸ਼ਹਿਰ, ਇਹ ਮੇਨ ਸੈਂਟਰ ਹੈ ਇਹਦਾ, ਕਾਫੀ ਲੰਬਾ ਹੈ। ਕਾਫੀ ਸ਼ਹਿਰਾਂ ਦਾ ਨਾ ਸੈਂਟਰ ਨਹੀਂ ਹੁੰਦਾ, ਮਤਲਬ ਉਹ ਲੈਂਡ ਜੀ ਚ ਬਸੇ ਹੁੰਦੇ ਆ। ਜਿਵੇਂ ਜਾਰਜੀਆ ਦਾ ਸ਼ਹਿਰ ਹੈ ਤਿਬਲਿਸੀ ਹੈ ਨਾ, ਉਹਦਾ ਕੋਈ ਸੈਂਟਰ ਹੀ ਨਹੀਂ ਹੈਗਾ, ਉਹ ਲੈਂਡ ਜੀ ਚ ਹੀ ਬਸਿਆ ਹੈ, ਪਰ ਹਰ ਗਲੀ 'ਚ ਉੱਥੇ ਰੌਣਕ ਹੁੰਦੀ ਹੈ। 1 ਕਿਲੋਮੀਟਰ ਤੁਰ ਕੇ ਆਪਾਂ ਪਹੁੰਚ ਗਏ ਐਕਵਾ ਬੈਂਕ ਕੋਲੇ। ਆਹ ਐਕਵਾ ਬੈਂਕ ਦੇਖੋ, ਇੱਥੋਂ ਜਾਂਦੀ ਹੈ ਯਾਰੇਵਾਨ ਨੂੰ ਬੱਸ। ਆ ਸ਼ੇਅਰ ਟੈਕਸੀਆਂ ਜੀਆਂ ਜਾਂਦੀਆਂ ਨੇ ਵੀ ਯਾਰੇਵਾਨ ਨੂੰ ਇੱਥੋਂ ਸਾਰੀਆਂ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਕਾਫੀ ਜ਼ਿਆਦਾ ਟੈਕਸੀਆਂ ਇੱਥੋਂ ਚਲੀਆਂ ਗਈਆਂ ਯਾਰ, ਮੈਂ ਖੜਿਆ, ਪਤਾ ਨਹੀਂ ਉਹ ਹੋਰ ਪਾਸੇ ਨੂੰ ਜਾ ਰਹੀਆਂ ਨੇ। ਸਾਰੇ ਲੋਕ ਵੇਟ ਕਰ ਰਹੇ। ਮੈਂ ਬੋਰਡ ਕਰ ਲਈ ਵੀ ਇਹ ਟੈਕਸੀ, ਸਾਰਾ ਵਜਨ ਵੀ ਮੇਰੇ ਗੋਡਿਆਂ ਤੇ ਹੈ, ਪਿਛਲੀ ਖੋਲੀ ਨਹੀਂ ਡੱਗੀ ਇਹਨੇ। ਯਾਰੇਵਾਨ ਮੈਂ ਪਹੁੰਚ ਗਿਆ ਯਾਰ, ਲਗਭਗ 700 ਦਰਾਮ ਲੱਗਿਆ, 180 ਰੁਪਏ। ਸੈਂਟਰ 'ਚ ਜਾਣਾ ਮੈਂ, ਪਹਿਲਾਂ ਕਾਫੀ ਲੈ ਲਾਂ ਯਾਰ ਇੱਕ। ਕਾਫੀ ਹਾਊਸ ਇੱਥੋਂ ਦੀ ਫੇਮਸ ਕਾਫੀ ਦਾ ਬ੍ਰਾਂਡ ਹੈ। ਇਹਨਾਂ ਦੀ ਫਰੈਂਚਾਈਜ਼ੀ ਵੀ ਹਰ ਸ਼ਹਿਰ 'ਚ ਹੈ, ਈਵਨ ਡਿਸਪਲੇ ਵੀ ਲੱਗੀ ਹੋਈ, ਦੇਖੋ ਨੰਬਰ ਆਉਂਦਾ। ਮੈਂ ਅੱਜ ਪੀ ਰਿਹਾ ਅਮਰੀਕਾਨੋ। ਇਹਨਾਂ ਦੀ ਬੈਸਟ ਸੈਲਰ ਹੈ ਡੋਲਚੇ ਗਲਾਸ। ਉੱਥੇ ਤਾਂ ਇਹਨਾਂ ਨੇ ਉੱਪਰ ਆਈਸਕ੍ਰੀਮ ਜੀ ਛਾਪੀ ਹੋਈ ਸੀ, ਉਹ ਤਾਂ ਪਾ ਕੇ ਨਹੀਂ ਦਿੱਤੀ ਉੱਪਰ। ਪਤਾ ਨਹੀਂ ਯਾਰ, ਠੀਕ ਹੈ, ਵਧੀਆ ਹੈ। ਐਸਪ੍ਰੈਸੋ ਵਾਲੀ ਨਹੀਂ ਹੈਗੀ ਇਹ, ਨਾਰਮਲ ਹੈ। ਇੱਥੋਂ ਵੀ ਸਾਰੀਆਂ ਟੈਕਸੀਆਂ ਜਾਂਦੀਆਂ ਨੇ, 7 ਸੁਵਨ ਵੀ ਜਾਣਾ ਤੁਸੀਂ ਨੇ। ਤੁਰਿਆ ਜਾ ਰਿਹਾ ਯਾਰ, ਉਹੀ ਸਟਰੀਟ ਹੈ ਜਿਹੜੀ ਸੈਂਟਰਲ ਸਕੁਏਅਰ ਨੂੰ ਜਾਂਦੀ ਹੈ ਹੋਸਟਲ ਤੋਂ। ਇਹ ਹੈ ਤਾਸ਼ੀਰ ਪੀਜ਼ਾ ਬਈ, ਅਰਮੇਨੀਆ ਦਾ ਫੇਮਸ, ਇਹਨਾਂ ਦਾ ਬੜਾ ਫੇਮਸ ਆਊਟਲੈਟ ਹੈ। ਪੀਜ਼ਾ ਵੀ ਆ ਗਿਆ ਆਪਣਾ, ਨਾਲ ਮੈਂ ਬਰਗਰ ਮੰਗਾਇਆ ਸੀ ਤੇ ਫਰੈਂਚ ਫਰਾਈਜ਼ ਖਾਂਦੇ ਆ। ਭੁੱਖ ਬਹੁਤ ਜ਼ਿਆਦਾ ਲੱਗੀ ਹੈ। ਖਾ ਪੀ ਲਿਆ ਮੈਂ, ਲਗਭਗ 2-2.5 ਘੰਟੇ ਬੈਠਿਆ ਰਿਹਾ ਉਰੇ। 3 ਵੱਜ ਗਏ। ਏਅਰਪੋਰਟ ਇੱਥੋਂ 12-13 ਕਿਲੋਮੀਟਰ ਦੂਰ ਹੈ। ਲਾਸਟ ਵਾਰੀ ਦੇਖ ਲਓ ਇਹ ਤਾਸ਼ੀਰ ਸਟਰੀਟ, ਉਧਰੋਂ ਟੈਕਸੀ ਲੈਣੇ ਆਪਾਂ। ਜੇ ਅਰਮੇਨੀਆ ਆਏ ਆ, ਤਾਸ਼ੀਰ ਪੀਜ਼ਾ ਹੈ ਉਰੇ ਤਾਸ਼ੀਰ ਸਟਰੀਟ ਤੇ, ਟਰਾਈ ਕਰਿਓ। ਇਹਨਾਂ ਦਾ ਪੀਜ਼ਾ ਬਰਗਰ ਘੈਂਟ ਸੀ, ਜ਼ਬਰਦਸਤ ਸੀ। ਵਿਊ ਵੀ ਘੈਂਟ ਹੈ ਇੱਥੋਂ ਦਾ, ਐਸੀ ਗੱਲ ਨਹੀਂ। ਇੱਥੋਂ ਇਹ ਸਾਰੀ ਗਲੀ ਸਟਾਰਟ ਹੁੰਦੀ ਹੈ। ਮੈਂ ਟੈਕਸੀ ਦਾ ਵੇਟ ਕਰ ਰਿਹਾ, ਟੈਕਸੀ ਮੈਂ ਬੁੱਕ ਕਰਤੀ ਐਂਡੈਕਸ ਤੋਂ, ਆ ਰਹੀ ਹੈ ਟੈਕਸੀ। ਹੋਪ ਸੋ ਜੇ ਕਦੇ ਫੇਰ ਆਏ ਨਾ ਅਰਮੇਨੀਆ ਯਾਰ, ਕਾਰ ਤੇ ਘੁੰਮੂਗਾ ਜਾਂ ਕਾਰ ਰੈਂਟ ਕਰਕੇ ਘੁੰਮੂਗਾ, ਕੱਲਾ ਨਹੀਂ ਆਂਦਾ ਅਗਲੀ ਵਾਰ ਮੈਂ, ਕਿਉਂ ਕੱਲਾ ਤਾਂ ਮੈਂ ਸਾਰਾ ਘੁੰਮ ਲਿਆ। ਫਾਈਨਲੀ ਆਪਾਂ ਨੇ ਕਾਰ ਬੋਰਡ ਕਰ ਲਈ। ਮਰਸੀਡੀਜ਼ ਦਾ ਵੀ ਉਰੇ ਟੈਕਸੀ ਜੇ ਦੇਖੋ, ਇਹਦੇ ਸਨਰੂਫ ਵੀ ਹੈ, ਪੁਰਾਣੇ ਮਾਡਲ ਦੀ ਹੈ। ਗੱਡੀ ਇੰਨੀ ਤਕੜੀ ਬ੍ਰਾਂਡ ਦੀ ਲਈ ਫਿਰਦਾ, ਏਸੀ ਲਾ ਨਹੀਂ ਰਿਹਾ।
ਧੁੱਪ 'ਚ ਮਾਰ ਰਿਹਾ। ਕੀ ਫਾਇਦਾ ਇੰਨੀ ਅਮੀਰੀ ਦਾ, ਦਿਖਾਣੀ ਤਾਂ ਗਰੀਬੀ ਆ, ਗਰਮੀ 'ਚ ਮਾਰਤਾ ਯਾਰ ਮੈਨੂੰ ਤਾਂ ਇਹਨੇ। ਇੱਕ ਆ ਵੀ ਲੈਣੀ ਹੈ ਆ ਰੇਂਜ ਰੋਵਰ ਜੀ। ਨੰਬਰ ਦੇਖੋ ਯਾਰ ਗੱਡੀ ਦਾ, 70 ਆ ਤੇ ਫਿਰ 7 ਆ। ਏਅਰਪੋਰਟ ਆ ਗਿਆ। ਅਰਮੇਨੀਆ 'ਚ ਦੋ ਇੰਟਰਨੈਸ਼ਨਲ ਏਅਰਪੋਰਟ ਨੇ, ਇੱਕ ਯਾਰੇਵਾਨ ਦਾ ਏ ਤੇ ਦੂਜਾ ਗੁਮਰੀ ਆ ਬਈ। ਟੈਕਸੀ ਦੇ ਲੱਗਿਆ ਵੀ ਮੇਰੇ ਲਗਭਗ 1600 ਦਰਾਮ, 250 ਰੁਪਿਆ ਲਾ ਲਓ। ਤੇ ਮੈਂ ਪਹਿਲਾਂ ਏਅਰਪੋਰਟ ਕਿਉਂ ਆ ਗਿਆ? ਕਿਉਂਕਿ ਏਅਰਪੋਰਟ 'ਚ ਏਸੀ ਖਤਰਨਾਕ ਹੁੰਦਾ। ਚਲੋ ਅੰਦਰ ਚੱਲਦੇ ਆ, ਉੱਥੇ ਤਾਂ ਯਾਰ ਗਰਮੀ ਸੀ। ਏਅਰਪੋਰਟ ਦਾ ਨਾਂ ਲਿਖਿਆ ਸ਼ੀਸ਼ਿਆਂ ਦੇ। ਏਅਰਪੋਰਟ ਹੈ ਛੋਟਾ ਜਿਹਾ ਹੀ ਹੈ, ਪਹਿਲਾਂ ਦਿਖਾਇਆ ਸੀ ਤੁਹਾਨੂੰ ਲਾਸਟ ਸੀਰੀਜ਼ 'ਚ। ਆਪਣੀ ਫਲਾਈਟ ਅਬੂ ਧਾਬੀ ਦੀ ਹੈ, ਬਿਜ਼ ਏਅਰ ਦੀ ਹੈ, ਤੇ ਮੈਂ ਬਈ ਪ੍ਰਾਇਓਰਟੀ ਵਾਲਾ ਉਹ ਲਿਆ ਹੈ $30 ਜ਼ਿਆਦਾ ਪੇ ਕਰਕੇ। ਇੱਥੋਂ ਵੀ ਮਾਸਕੋ ਸਾਰੇ ਪਾਸੇ ਉਰੇ, ਈਵਨ ਯੂਰਪ ਨੂੰ ਵੀ ਬਹੁਤ ਫਲਾਈਟਾਂ ਜਾਂਦੀਆਂ ਨੇ ਤੇ ਤਬਿਲਿਸੀ। ਉਰੇ ਠੀਕ ਹੈ ਯਾਰ, ਠੰਡ ਹੈ, ਉੱਥੇ ਤਾਂ ਗਰਮੀ ਸੀ ਯਾਰ। 5:30 ਵੱਜ ਗਏ, ਦੇਖਦਾ ਯਾਰ ਮੇਰੀ ਫਲਾਈਟ ਡਿਸਪਲੇ ਤੇ ਚਾਰਟ ਹੋਈ ਹੈ ਜਾਂ ਨਹੀਂ। ਇਹ ਸਾਰੇ ਲੌਂਜ ਲੂੰਜ ਜੇ ਇੱਧਰ ਮੈਂ ਲੈ ਲਈ ਯਾਰ ਏਡੀ ਜੀ। ਹਾਂ, ਬਹੁਤ ਦਿਨ ਹੋ ਗਏ ਵਜਨ ਚੱਕਦੇ, ਥੋੜਾ ਮੋਢਿਆਂ ਨੂੰ ਮੈਂ ਰੈਸਟ ਮਿਲ ਜੂਗੀ। Let's see, ਹੁਣ ਤਾਂ ਖਾਲੀ ਹੋ ਗਿਆ ਏਅਰਪੋਰਟ। ਹਜੇ ਵੀ ਨਹੀਂ ਆਪਣੀ ਫਲਾਈਟ ਇੱਥੇ ਸ਼ੋ ਹੋਣ ਲੱਗੀ। ਮਾਲ ਹੈ ਯਾਰ, ਵੈਸੇ ਹੋ ਜਾਂਦੀ ਹੈ। ਚੈੱਕ ਇਨ ਹੋ ਗਿਆ ਯਾਰ, ਸਟਾਰਟ। 9 ਵਜੇ ਦੀ ਫਲਾਈਟ ਦਿਖਾ ਰਹੇ ਸੀ, ਉਰੇ ਤਾਂ 8 ਵਜੇ ਦਿਖਾ ਰਹੇ। ਇੱਧਰ ਸਾਰੀ ਇਕਨੋਮੀ ਵਾਲੇ, ਮੈਂ ਪ੍ਰਾਇਓਰਟੀ ਲਈ ਹੋਈ ਸੀ ਨਾ, ਇੱਕ ਬੈਗ ਐਡ ਕੀਤਾ ਸੀ ਮੈਂ $30 ਦਾ, 2400 ਦਾ, ਤੇ ਇਹਦੇ ਵਿੱਚ ਪ੍ਰਾਇਓਰਟੀ ਵੀ ਐਡ ਹੁੰਦਾ। ਬੋਰਡਿੰਗ ਪਾਸ ਮਿਲ ਗਿਆ, ਲਿਖਿਆ ਪ੍ਰਾਇਓਰਟੀ। ਦੁਬਈ ਦਾ ਵੀਜ਼ਾ ਦਿਖਾ, ਫਲਾਣਾ ਦਿਖਾ, ਅਰਮੇਨੀਆ ਦਾ ਦਿਖਾ, ਬਹੁਤ ਜ਼ਿਆਦਾ ਪਤਾ ਨਹੀਂ ਯਾਰ ਪਾਸਪੋਰਟ ਦਾ ਭਰਿਆ ਪਿਆ। ਕਈ ਵਾਰੀ ਬੇਇੱਜ਼ਤੀ ਜੀ ਮਹਿਸੂਸ ਹੁੰਦੀ ਹੈ, ਬਹੁਤ ਸਵਾਲ ਪੁੱਛਦੇ ਆ, ਬੋਰਡਿੰਗ ਵਾਲੇ ਇੰਨੇ ਪੁੱਛਦੇ ਆ। ਐਂਟਰ ਕਰਦਾ ਯਾਰ ਉਰੇ, ਸਿਕਿਉਰਿਟੀ ਚੈੱਕ ਹੋ ਗਿਆ ਯਾਰ, ਡਿਊਟੀ ਫਰੀ ਚ ਆ ਗਿਆ ਮੈਂ। ਆ ਸਭ ਲੁੱਟਣ ਵਾਲਾ ਸੌਦਾ ਹੈ। ਮਕੈਲਨ ਦੇਖਦਾ ਮੈਂ ਇੱਥੇ ਹੋਊਗੀ, ਸਾਰਾ ਲੋਟੂ ਮਾਲ ਹੈ ਇੱਥੇ। ਲੋਟੂ ਦਾ ਨਹੀਂ, ਮਤਲਬ ਅਮੀਰ ਹੀ ਹੈ ਪੈਸੇ, 200 ਹਜ਼ਾਰ ਕਰੋੜ ਕਮਾਣਾ। ਇਹ ਸ਼ਰਾਬ ਦੀਆਂ ਬੋਟਲਾਂ ਦੇਖੋ ਯਾਰ ਕਿੰਨੀਆਂ ਘੈਂਟ ਨੇ। ਇਹ ਤਾਂ ਚਲੋ ਬੰਬੇ ਵਾਲੀ ਤਾਂ ਬੜੀ ਮਸ਼ਹੂਰ ਹੈ ਦਾਰੂ, ਜਿੰਨ ਜਿੰਨ ਬੰਬੇ ਵਾਲੀ। ਤਾਂ ਇਹ ਦੇਖੋ, ਇਹ ਹੈ ਮੈਲੇ ਜਿੰਨ ਹੈ ਵੀ, ਇਹਦੀਆਂ ਬੋਟਲਾਂ ਦੇਖੋ। ਆਹ ਖੜੇ ਵੀ ਜਹਾਜ਼ ਆ, ਆਪਣੇ ਵਾਲਾ ਤਾਂ ਦੂਜੀ ਸਾਈਡ ਤੋਂ ਹੈ, ਇਹ ਹੁਣੀ ਆਇਆ। ਉੱਥੇ ਇੱਕ ਪੰਜਾਬੀ ਬੈਠਾ ਭਾਈ, ਮਾਸਕੋ ਤੋਂ ਡਿਪੋਰਟ ਮਾਰਤਾ, ਇੱਥੋਂ ਚੜਿਆ ਹੋਣਾ। ਯਾਰ ਜੇ ਰਸ਼ੀਆ ਜਾਣਾ ਹੈ ਨਾ ਤਾਂ ਮਾਸਕੋ ਨਾ ਜਾਓ, ਤਜਰਬੇ ਜੋ ਦੱਸ ਰਿਹਾ, ਡਿਪੋਰਟ ਹੋਵੋਗੇ, ਘੱਟ ਹੀ ਚਾਂਸ ਨੇ। ਕੈਪੀਟਲ ਹੈ ਯਾਰ ਉਹ, ਐਂਟਰੀ ਨਹੀਂ ਦਿੰਦੇ ਛੇਤੀ। ਲੇਟ ਹੋ ਗਈ ਯਾਰ ਫਲਾਈਟ, 9:20 ਦਾ ਡਿਪਾਰਚਰ ਟਾਈਮ ਸੀ, ਅਜੇ ਹੁਣ ਬੋਰਡਿੰਗ ਹੋਣ ਲੱਗੀ ਹੈ 9:20 ਤੇ। ਸਾਰੇ ਲੋਕ ਵੇਟ ਕਰ ਰਹੇ ਆ ਵੀ ਖੜੇ, ਕਾਫੀ ਲੋਕਾਂ ਨੇ ਤਾਂ ਬੋਰਡਿੰਗ ਕਰਾ ਲਈ। ਚਲੋ ਜਿਵੇਂ ਮੇਲੇ 'ਚ ਭੀੜ ਲੱਗੀ ਹੁੰਦੀ ਹੈ ਨਾ ਪਕੌੜਿਆਂ ਦੀ ਰੇਹੜੀ ਅੱਗੇ, ਉਵੇਂ ਵਾਲਾ ਮਾਹੌਲ ਹੈ ਜਮਾਂ। ਭੀੜ ਦੇਖੋ, ਜਿਵੇਂ ਪਾਤੜਾਂ ਤੋਂ ਪਟਿਆਲੇ ਬੱਸ ਜਾਂਦੀ ਹੈ ਨਾ, ਫਿਰ ਉਹੀ ਬੱਸ ਵਾਪਸ ਪਟਿਆਲੇ ਤੋਂ ਪਾਤੜਾਂ, ਉਹੀ ਕੰਮ ਜਹਾਜ਼ ਦਾ ਹੁੰਦਾ। Dubai to Yerevan, Yerevan to Dubai, same flight. Wizz Air ਕਾਸ਼ ਇਹ ਇੰਡੀਆ 'ਚ ਵੀ ਚੱਲ ਜੇ ਤਾਂ ਸਾਰਾ ਭਾਰਤ ਹੀ ਟਰੈਵਲ ਕਰ ਲੂਗਾ। ਸਸਤੀ ਏਅਰਲਾਈਨ ਹੈ, ਬਜਟ, ਨਵੇਂ ਜਹਾਜ਼ ਨੇ ਇਹਨਾਂ ਦੇ, ਇੱਕ ਨੰਬਰ 'ਚ ਮਾਹੌਲ ਹੈ। ਏਅਰਪੋਰਟ ਵੀ ਦੇਖ ਲਓ ਯਾਰ, ਘੈਂਟ ਹੈ। ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ। ਜਹਾਜ਼ ਨਾਲੋਂ ਬੱਸ ਦਾ ਸਫ਼ਰ ਘੈਂਟ ਹੈ, ਇੰਟਰਨੈਟ ਤਾਂ ਚੱਲਦਾ ਹੈ ਯਾਰ, ਬੋਰਿੰਗ ਹੈ ਸੱਚੀ ਕਹਿ ਰਿਹਾ। ਚਾਈਨਾ 'ਚ ਟ੍ਰੇਨ ਜ਼ਿਆਦਾ ਫਾਸਟ ਚੱਲਦੀ ਹੈ ਜਹਾਜ਼ ਨਾਲੋਂ। ਉਹ ਬੈਠਿਆ ਵੀ ਪਾਇਲਟ ਸਾਹਿਬ, ਦੋ ਪਾਇਲਟ। ਛੋਟਾ ਹੀ ਯਾਰ ਇਹਦਾ ਕਾਕਪਿਟ ਜਹਾਜ਼ ਦਾ, ਬਹੁਤਾ ਵੱਡਾ ਨਹੀਂ। 3x3 ਦੀ ਸੀਟਿੰਗ ਹੈ। ਪਤਾ ਨਹੀਂ ਯਾਰ, ਮੇਰੀ ਸੀਟ ਹੈ 15D। Let's see. Cockpit ਦੇਖਿਆ ਮੈਂ ਅੱਜ, ਪੂਰੀ ਲਾਈਟਿੰਗ ਹੈ। ਫਾਈਨਲੀ ਬੋਰਡ ਕਰ ਲਿਆ ਆਪਾਂ ਨੇ, ਸਾਈਡ ਵਾਲੀ ਸੀਟ ਹੈ ਮੇਰੀ, ਕੰਫਰਟੇਬਲ ਆ, ਉੱਠ ਕੇ ਮੈਂ ਟਾਇਲਟ ਜਾ ਸਕਦਾ ਟੌਰ ਨਾਲ। ਫਾਈਨਲੀ ਆਪਾਂ ਪਹੁੰਚ ਗਏ ਅਬੂ ਧਾਬੀ। ਰਾਤ ਦੇ 12:30 ਵੱਜ ਗਏ, ਇਹਦਾ ਗਰਮੀ ਚ ਆ ਗਏ, ਜਿਵੇਂ ਦੀਵਾਲੀ ਹੁੰਦੀ ਹੈ ਨਾ, ਬਹੁਤ ਜ਼ਿਆਦਾ ਲਾਈਟਿੰਗ ਹੈ ਉਰੇ। ਠੰਡ ਚੋਂ ਗਰਮੀ ਚ ਆ ਗਿਆ, ਬਹੁਤ ਜ਼ਿਆਦਾ ਗਰਮੀ ਹੈ ਉਰੇ। ਚਲੋ ਚਲੋ ਯਾਰ।
ਲੋ ਵੀ ਫਾਈਨਲੀ ਏਅਰਪੋਰਟ 'ਚ ਐਂਟਰ ਹੋ ਗਏ। ਜਿਨ੍ਹਾਂ ਦੀ ਕਨੈਕਟਿੰਗ ਫਲਾਈਟ ਹੈ, ਉਹ ਇੱਧਰ ਚਲੇ ਜਾਣਗੇ, ਆਪਣੀ ਤਾਂ ਕਿਹੜੀ ਹੈ। ਇੱਥੋਂ ਪਾਣੀ ਭਰਦੇ ਆ ਆਪਦਾ। ਦੇਖੋ, ਠੰਡੇ ਪਾਣੀ ਵਾਲੀ ਲੱਗੀ ਹੋਈ ਹੈ, ਬੋਟਲ ਕੱਢ ਲਈ ਮੈਂ। ਪਾਣੀ ਭਰ ਲਿਆ ਯਾਰ, ਹੁਣ ਇਮੀਗ੍ਰੇਸ਼ਨ ਕਰਾਉਣਾ, ਫਿਰ ਦੇਖਦਾ ਅੱਗੇ ਦਾ ਬੰਦੋਬਸਤ। ਮੇਰਾ ਵੈਸੇ ਹੋਸਟਲ ਬੁੱਕ ਹੈ ਦੁਬਈ, ਪਰ ਇੱਥੋਂ ਬੱਸ ਜਾਂਦੀ ਹੈ। Let's see. Dubai ਇੰਨੇ ਵੱਡੇ ਵੱਡੇ ਏਅਰਪੋਰਟ ਨੇ, ਮੁੱਕਣ ਦੇ ਹੀ ਨਹੀਂ ਆਉਂਦੇ ਤੁਰ ਕੇ ਵੀ। ਜਿਵੇਂ ਮਲੇਸ਼ੀਆ ਦਾ ਏਅਰਪੋਰਟ ਵੀ ਕਾਫੀ ਵੱਡਾ ਹੈ, ਕੁਆਲਾਲੰਪੁਰ ਦਾ। ਲਾਈਨ ਦੇਖ ਲਓ, ਸਾਰੇ ਈ ਗੇਟ ਨੇ ਇਲੈਕਟ੍ਰੋਨਿਕ। ਬਹੁਤ ਵੱਡੀ ਲਾਈਨ ਸੀ ਯਾਰ, 1.5 ਘੰਟਾ ਲੱਗ ਗਿਆ। ਹੁਣ ਆ ਵੀ ਸਿਕਿਉਰਿਟੀ ਚੈੱਕ ਆ। 1:30 ਵੱਜ ਗਿਆ ਯਾਰ ਰਾਤ ਦਾ। ਆਏ ਸਾਰੇ ਉਰੇ ਬੈਗੇਜ ਵਾਲੇ ਆ ਬਈ। ਚਲੋ, ਆਪਣਾ ਤਾਂ ਚੈੱਕ ਇਨ ਹੈ ਨਹੀਂ ਸੀ। ਹੈ ਘੈਂਟ ਏਅਰਪੋਰਟ। ਬੋਰਿੰਗ ਲੱਗਦਾ ਯਾਰ ਮੈਨੂੰ ਸਫ਼ਰ, ਥਕਾ ਦਿੰਦਾ ਯਾਰ ਇਮੀਗ੍ਰੇਸ਼ਨ, ਇਹ ਉਹ, ਚੈੱਕ ਇਨ, ਫਲਾਣਾ ਧਮਕਾ। ਇੱਥੇ ਵੀ ਛੋਟਾ ਜਿਹਾ ਡਿਊਟੀ ਫਰੀ ਹੈ, ਤੁਸੀਂ ਲੈ ਸਕਦੇ ਹੋ ਸਮਾਨ ਸਮੂਨ। ਦੁਬਈ ਆ ਕੇ ਨਾ ਜ਼ਿਆਦਾ ਪੈਸੇ ਕਮਾਉਣ ਦੀ ਮੋਟੀਵੇਸ਼ਨ ਮਿਲਦੀ ਹੈ। ਤੇ ਨਾ ਐ ਬਸ ਆਪਣੇ ਵਾਸਤੇ ਵੀ ਖੜੇ ਹੋਇਆ ਕਰਨਗੇ ਗੱਡੀ ਚ ਲੈਣ ਵਾਸਤੇ, ਬਸ ਇੰਨੇ ਕੁ ਪੈਸੇ ਕਮਾਣੇ ਆ। ਹੁਣ ਕਾਫੀ ਬਦਲਾਵ ਕਰਤੇ ਯਾਰ ਏਅਰਪੋਰਟ ਤੇ ਲਾਸਟ ਟਾਈਮ ਨਾਲੋਂ ਹੁਣ। ਔਰ ਇਹ ਤੁਸੀਂ ਸਿਮ ਕਾਰਡ ਲੈ ਸਕਦੇ ਹੋ DU ਦੀ। ਇੱਧਰ ਐਤੀਸਲਾਤ ਦੀ ਸਿਮ ਹੈ ਬਈ, ਜਿਹੜੀ ਆਪਾਂ ਨੇ ਅਫਗਾਨਿਸਤਾਨ ਲਈ ਸੀ ਐਤੀਸਲਾਤ। ਪਹਿਲਾਂ ਪੈਸੇ ਕਢਾ ਲਾਂ ਯਾਰ ਕੈਸ਼। ਵੈਸੇ ਤਾਂ ਉਰੇ ਕਰੰਸੀ ਐਕਸਚੇਂਜ ਵਾਲੀਆਂ ਵੀ ਹੈਗੇ ਨੇ, ਮੇਰੇ ਕੋਲ ਡਾਲਰ ਹੈਗੇ, ਪਰ ਮੈਂ ਕੈਸ਼ ਹੀ ਕਢਾਊਂਗਾ। ਇਹ ਬੈਂਕ ਦਾ ATM ਵੀ 25 ਦਿਰਹਮ ਫੀਸ ਲੈ ਰਿਹਾ ਹੈ ਹਨਾ, ਮੇਰੇ ਕਾਰਡ ਤੇ ਕੋਈ ਫੀਸ ਨਹੀਂ ਲੱਗਦੀ ਈਵਨ। ਤਾਂ ਦੂਜਾ ਬੈਂਕ ਕਰਦਾ ਟਰਾਈ। ਆ ਸਾਹਮਣੇ ਸਟਾਰਬਕ ਹੈ ਵੀ, ਇਹਦੀ ਰਾਈਟ ਹੈਂਡ ਸਾਈਡ ਤੇ ਹੈ, ਉਹ ADCB bank ਹੈ, ਅਬੂ ਧਾਬੀ ਸੈਂਟਰਲ ਬੈਂਕ। ਇਹ ਫੀਸ ਨਹੀਂ ਲੈਂਦਾ। ਇਹ ਘੈਂਟ ATM ਹੈ ਦੁਬਈ 'ਚ ਯੂਜ਼ ਕਰਨਾ। ਈਵਨ ਇਹ ਵੀ Google Pay, Apple Pay, Samsung Pay ਸਾਰਾ ਕੁਝ ਅਸੈਪਟ ਕਰਦਾ। ਇਹਦੇ ਨਾਲ ਵੀ ਪੈਸੇ ਤੁਸੀਂ ਕਢਾ ਸਕਦੇ ਹੋ। ਕਾਫੀ ਵਧੀਆ ਇਹ ਬੈਂਕ ਹੈ, ਦੇਖੋ, ADCB bank. ਵੈਸੇ ਮੇਰੀ ਇਨਫੋਰਮੇਸ਼ਨ ਨਾਲ ਤਾਂ ਕਿਹੜਾ ਕਿਸੇ ਨੇ ਯੂਜ਼ ਕਰਨਾ ਹੈ, ਪਰ ਦੱਸ ਦਿੰਦਾ ਐਕਸਪੀਰੀਅੰਸ ਦੇ ਹਿਸਾਬ ਨਾਲ। ਵਿਡਰਾਲ 600, 850 ਭਰਦਾ, 800 ਹੀ ਕੱਢੂਗਾ, 100 ਦੇ ਮਲਟੀਪਲ ਚ ਕੱਢੂਗਾ। ਆ ਦੋ ਆਪਸ਼ਨ ਨੇ ਯਾਰ, ਕੰਟੀਨਿਊ ਵਿਦ ਟ੍ਰਾਂਜੈਕਸ਼ਨ ਕਰੰਸੀ। ਮੇਰੇ ਤੋਂ ਕਨਵਰਜਨ ਵਾਲਾ ਦਬ ਗਿਆ, 1000 ਰੁਪਿਆ ਮੇਰਾ ਵੱਧ ਕੱਟਿਆ ਗਿਆ ਨਾ, ਦੂਜਾ ਦੱਬਣਾ ਸੀ। ਮੈਂ ਤਾਂ ਉਰੇ ਉਰੇ ਟੱਚ ਕਰ ਰਿਹਾ ਸੀ ਦੱਸਣ ਦਾ ਮਾਰਾ। ਚਲੋ, ਇਹ ਕਰੰਸੀ 800, 10-15 ਡਾਲਰ ਮੇਰੇ ਜ਼ਿਆਦੇ ਕੱਟ ਗਏ ਗਲਤੀ ਕਾਰਨ। ਚਲੋ ਕੋਈ ਚੱਕਰ ਨਹੀਂ, ਆਲ ਅਬਾਊਟ ਐਕਸਪੀਰੀਅੰਸ। ਅੱਗੇ ਤੋਂ ਮੈਂ ਟੱਚ ਵੀ ਨਹੀਂ ਕਰੂੰਗਾ। ਇਹ ਵੀ ਕਾਫੀ ਵੱਡੀ ਸਕਰੀਨ ਲੱਗੀ ਹੋਈ ਹੈ। ਆਹ ਸਿਮ ਦੇ ਪਲਾਨ ਨੇ ਵੀ, ਸਿਮ ਦਾ ਫਰੀ ਹੈ ਪਲਾਨ, 2 GB ਹੈ ਵੀ 50 ਦਰਹਮ ਦਾ, ਲਗਭਗ 1100 ਦਾ। ਤੇ ਜੇ ਮਹੀਨੇ ਦਾ ਅਨਲਿਮਟਿਡ ਲੈਣਾ ਹੈ, 200 ਦਰਹਮ ਦਾ, ਤਾਂ ਇਹ ਹੋ ਗਿਆ 5000 ਹੋ ਗਿਆ ਬਈ ਲਗਭਗ ਇੰਡੀਆ ਦਾ। ਤਾਂ ਮੈਂ ਤਾਂ 4-5 ਦਿਨ ਰੁਕਣਾ, ਤਾਂ 2 GB ਲੈ ਲਿਆ just for Google Map. WiFi ਉਰੇ ਸਾਰੇ ਕਿਧਰ ਹੀ ਹੈ। ਸਿਮ ਮੈਂ ਬਾਏ ਕਰ ਲਈ ਯਾਰ, ਪਰ ਉਹ ਐਪ ਨਹੀਂ ਚੱਲ ਰਹੀ ਐਤੀਸਲਾਤ ਦੀ ਮੇਰੇ ਫੋਨ 'ਚ, ਤੇ ਮੈਂ ਬਹਿਨਾ। ਇਹ ਸਿਮ ਦਾ ਕਾਰਡ ਹੈ ਵੀ, ਵਿਜ਼ਟਰ ਲਾਈਨ ਐਤੀਸਲਾਤ। ਦੇਖੋ, ਆ ਮੇਰਾ ਫੋਨ ਨੰਬਰ ਹੈ ਜੇ ਕਿਸੇ ਨੇ ਕਰਨਾ ਹੈ। ਤੇ ਦੇਖੋ, 50 ਦਰਹਮ ਦੀ ਇਹ ਆਈ ਹੈ। ਇਹ ਟ੍ਰਿਪ ਦੀ ਸਭ ਤੋਂ ਮਹਿੰਗੀ ਤਾਂ ਨਹੀਂ ਹੈਗੀ, ਪਰ ਸਭ ਤੋਂ ਘੱਟ ਇੰਟਰਨੈਟ ਮਿਲਿਆ ਮੈਨੂੰ। ਲਗਭਗ ਮੈਂ 1200 ਪੇ ਕੀਤਾ 2 GB internet ਦਾ। ਇੱਥੋਂ ਹੀ ਵੀ ਬੱਸ ਜਾਂਦੀ ਹੈ ਦੁਬਈ ਨੂੰ, ਸ਼ਟਲ ਬੱਸ। ਰਾਤ ਦੇ 3 ਵੱਜ ਗਏ। ਪੁੱਛਦਾ ਇਹਨੂੰ ਅਗਲੀ ਬੱਸ ਕਦੋਂ ਹੈ। ਇਹ ਹੈ 5 ਦਰਾਮ ਦਾ ਨੋਟ, ਕਿੰਨਾ ਜ਼ਿਆਦਾ ਸੋਹਣਾ ਦੇਖੋ ਬਣਾਇਆ। 35 ਦਰਾਮ ਲੱਗ।
Thank you. Iran ਦੇਖੋ ਕਿੰਨਾ ਸਸਤਾ ਸੀ ਤੇਲ ਤਾਂ ਉੱਥੇ ਵੀ ਬਹੁਤ ਜ਼ਿਆਦਾ ਸਸਤਾ ਹੈ। ਤੇਲ ਤਾਂ ਦੁਬਈ ਵੀ ਸਸਤਾ ਹੀ ਹੈ, ਦੁਬਈ ਕਿੰਨਾ ਮਹਿੰਗਾ ਹੈ। ਲਗਭਗ 80 ਕਿਲੋਮੀਟਰ ਦੇ ਕਿੰਨੇ ਪੇ ਕੀਤੇ ਆ? 35 ਦਰਾਮ, 800 ਰੁਪਿਆ। ਆ ਕੁਛ ਐਵੇਂ ਦੀ ਟਿਕਟ ਹੈ ਵੀ ਇਹਦੀ। 4 ਵਜੇ ਬੱਸ ਹੈ। ਬੱਸ ਲੱਗ ਗਈ ਉੱਥੇ, ਬਾਹਰ ਨਿਕਲ ਸਾਰੀ ਬੋਰਡ ਕਰਦੇ ਆ। ਰਾਤ ਨੂੰ ਵੀ ਇੰਨੀ ਗਰਮੀ ਹੈ ਯਾਰ, ਦਿਨ ਚ ਤਾਂ ਉਰੇ ਅੱਗ ਹੀ ਵਰਸਦੀ ਹੈ। ਆ ਹੈ ਵੀ ਏਅਰਪੋਰਟ ਐਕਸਪ੍ਰੈਸ ਜਿਆਦ ਇੰਟਰਨੈਸ਼ਨਲ। ਸਮਾਨ ਹੀ ਬਹੁਤ ਲੈ ਕੇ ਜਾਂਦੇ ਆ, ਦੇਖੋ ਬੈਗ ਕਿੰਨੇ ਕਿੰਨੇ ਆ। ਟਿਕਟ ਮਿਲ ਜੇ ਮੈਨੂੰ। ਪਹੁੰਚ ਗਏ ਆਪਾਂ ਜੱਬਲ ਵਾਲੀ ਸਾਈਡ। ਇਹ ਦੁਬਈ ਮੈਟਰੋ ਦਾ ਮੇਰਾ 3 ਸਾਲ ਪੁਰਾਣਾ ਕਾਰਡ। ਘੰਟਾ ਲੱਗ ਗਿਆ ਯਾਰ ਮੈਟਰੋ 'ਚ ਵੀ ਪਹੁੰਚਣ ਤੇ, ਕਾਫੀ ਦੂਰ ਹੈ। ਮੈਂ ਯੂਨੀਅਨ ਤੋਂ ਚੇਂਜ ਕਰਨਾ ਹੈ, ਬੁਰਜਮਾਨ ਤੋਂ ਬਹੁਤ ਸਟੇਸ਼ਨਾਂ ਤੇ ਜਾਣਾ ਹੈ। ਦਿਨ ਟਾਈਮ ਤਾਂ ਵੀ ਪੂਰੀ ਭਰੀ ਹੁੰਦੀ ਹੈ ਮੈਟਰੋ, ਹੁਣ ਤਾਂ ਖਾਲੀ ਹੈ ਬਿਲਕੁਲ, ਕੋਈ ਨਹੀਂ ਹੈਗਾ। 5 ਦਰਾਮ ਲੱਗ ਗਏ ਬਈ, ਸੂਰਜ ਚੜ ਗਿਆ। ਇਹ ਬੱਸ ਸਟੇਸ਼ਨ ਵੀ ਇਹ ਵੀ ਉਰੇ ਨਾਲ ਹੀ ਆ। ਦੁਬਈ ਦੀਆਂ ਬੱਸਾਂ ਨੇ, ਆ ਦੁਬਈ ਦੀ ਟੈਕਸੀ ਹੈ ਦੇਖੋ। ਕਾਫੀ ਮਹੀਨਿਆਂ ਬਾਅਦ ਅੱਜ ਆਲੂ ਵਾਲਾ ਪਰਾਂਠਾ ਖਾ ਰਿਹਾ ਤੇ ਇਹ ਹੈ ਵੀ ਕੜਾਈ ਚਿਕਨ ਨਾਲ ਦਹੀਂ। ਇਹ ਆਪਣੇ ਵੀ ਪਾਕਿਸਤਾਨੀ ਸੱਜਣਾ ਦਾ ਰੈਸਟੋਰੈਂਟ ਹੈ। ਮੈਂ ਆ ਗਿਆ ਮੇਰੇ ਹੋਸਟਲ 'ਚ ਵੀ ਇੱਥੋਂ ਦਾ ਕਿਚਨ ਹੈ। ਇਹ ਪਾਣੀ ਪਿਆ ਕਿ ਦੁਬਈ 'ਚ ਵੀ ਸਾਰਾ ਪਾਣੀ ਇਹ ਬੋਟਲਾਂ ਨਾਲ ਹੀ ਪੀਂਦੇ ਆ। ਮਾਈਕ੍ਰੋਵੇਵ ਹੈ, ਘੈਂਟ ਹੈ। ਵਾਸ਼ਰੂਮ ਵੀ ਬਹੁਤ ਜ਼ਿਆਦਾ ਸਾਫ਼ ਹੈ, ਵਾਸ਼ਿੰਗ ਮਸ਼ੀਨ ਹੈ। ਵੈਸੇ ਵੀ ਯਾਰ ਉਰੇ ਗਰਮ ਪਾਣੀ ਆਉਂਦਾ ਨਾ, ਮੈਂ ਤਾਂ ਉੱਥੋਂ ਉੱਥੇ ਠੰਡਾ ਪਾਣੀ ਆਉਂਦਾ ਸੀ ਔਰ ਇਹਦਾ ਨਹਾਉਣ ਨੂੰ ਵੀ ਨਹੀਂ ਦਿਲ ਕਰ ਰਿਹਾ ਜਦੋਂ ਮੈਂ ਹੱਥ ਧੋਏ। ਇੱਕ ਕੈਪਸੂਲ ਹੋਟਲ ਹੈ ਵੀ, ਇਹ ਕੇਰਲੇ ਦੇ ਬੰਦੇ ਦਾ ਹੈ। ਦੇਖੋ ਇਹ ਆਪਣਾ ਬੈੱਡ ਹੈ ਸਾਰਾ, ਦੇਖੋ ਬੰਦ, ਪੂਰੀ ਪ੍ਰਾਈਵੇਸੀ ਹੈ। ਪ੍ਰੋਜੈਕਟਰ ਵੀ ਲੱਗਿਆ ਈਵਨ। ਇਹ ਸਾਰੇ ਲੋਕਰ ਆ ਗਏ ਵੀ, ਬਹੁਤ ਵੱਡੇ ਵੱਡੇ ਲੋਕਰ ਨੇ ਤੇ ਸਾਰੇ ਡਿਜੀਟਲ ਨੇ। ਮੇਰਾ ਲੌਕ ਦਾ ਨਹੀਂ ਗਿਆ, ਮੇਰਾ ਪਾਸਵਰਡ। ਲਾਈਟ ਨਾ ਸਾਰੀ ਡਿਜੀਟਲ ਕੰਟਰੋਲਡ ਹੈ, ਦੇਖੋ ਥੋੜੀ ਥੋੜੀ ਘਟ ਜੂਗੀ। ਆਹ ਦੇਖੋ ਜ਼ਬਰਦਸਤ ਹੈ ਯਾਰ, 80 60 ਹਨਾ 100 ਕਰਤਾ। ਇੱਧਰ ਇਹ ਸਾਰੇ ਸੌਕਟ ਦੇਖੋ ਵੀ, ਟਾਈਪ ਸੀ ਵਗੈਰਾ ਨਾ ਸਭ ਮਿਲ। ਆ ਪ੍ਰੋਜੈਕਟਰ ਲੱਗਿਆ ਵੀ ਤੁਸੀਂ ਨੇ ਨੈਟਫਲਿਕਸ ਦੇਖਣੀ ਹੈ ਕੁਝ ਵੀ। ਤੇ ਆ ਛੋਟਾ ਜਿਹਾ ਲੈਬ ਜੀ ਹਨਾ ਸਮਾਨ ਰੱਖਣ। ਹੁਣ ਮੈਂ ਸੌਣਾ ਯਾਰ, ਫੇਰ ਆਪਾਂ ਸ਼ਾਮ ਜੀ ਨੂੰ ਨਿਕਲਾਂਗੇ ਬਾਹਰ। 6 ਵੱਜ ਗਏ ਸ਼ਾਮ ਦੇ। ਜਿਹੜਾ ਹੁਣ ਟੈਂਪਰੇਚਰ ਹੈ ਨਾ 30 ਡਿਗਰੀ ਹੈ, ਇਹ ਸਭ ਤੋਂ ਘੱਟ ਹੈ ਤੇ ਸ਼ਾਮ ਨੂੰ ਦੁਪਹਿਰੇ ਹੁੰਦਾ ਵੀ 40 ਡਿਗਰੀ ਵੱਧ ਤੋਂ ਵੱਧ। ਤੇ ਮੈਂ ਦੇਖਦਾ ਮਾਰਕੀਟ ਦਾ ਰੇਟ ਰੂਟ। ਇੱਥੇ ਵੀ ਸਲੂਨ ਸਲਾਨ ਨੇ, 5 ਦਰਾਮ ਚ ਤੁਹਾਡੀ ਹੇਅਰ ਕਟਿੰਗ ਹੋ ਜੂਗੀ ਹਨਾ, ਸ਼ੇਵਿੰਗ ਸਾਰਾ ਕੁਝ ਹੋ ਜੂਗਾ। ਸਹੀ ਯਾਰ, ਸਸਤਾ ਹੈ ਕੰਮ। ਮੈਂ ਕਾਫੀ ਕੁਝ ਖਰੀਦਣਾ ਯਾਰ, ਮੈਕਬੁੱਕ, ਇੱਕ ਆਈਫੋਨ ਵੀ ਖਰੀਦਣਾ, ਮਾਈਕ ਮੂਕ। ਅੱਜ ਮੈਂ ਟਰਾਈ ਮਾਰਦਾ ਕਿੱਥੇ ਮੈਨੂੰ ਸਸਤਾ ਮਿਲੂਗਾ। ਇਹਨਾਂ ਕੋਲੇ ਐ ਸੀ ਯਾਰ, ਇਹਨਾਂ ਕੋਲੇ M1 ਹੈ, ਬੇਸ ਮਾਡਲ ਹੈ 256 GB ਵਾਲਾ। ਮੈਨੂੰ 16 GB RAM ਤੇ 512 GB ਵਾਲਾ ਚਾਹੀਦਾ। Let's see, ਅੱਗੇ ਦੇਖਦੇ ਹਾਂ, ਐਕਸਪਲੋਰ ਕਰਦੇ ਹਾਂ। ਜਿਹਦਾ ਰੇਟ ਸਹੀ ਲੱਗਿਆ ਉਹ ਸਾਰਾ ਕੁਝ ਹੀ ਲੈ ਲਾਂਗੇ। ਇਹਨਾਂ ਕੋਲੇ ਯਾਰ ਬੇਸ ਮਾਡਲ ਹੀ ਹੈ M1 ਦਾ, ਬੰਦ ਹੋ ਗਿਆ ਨਾ 2020, ਪਰ ਉਹ ਸਭ ਤੋਂ ਬੈਸਟ ਹੈ ਯਾਰ। ਚਲ ਹੋਰਾਂ ਤੇ ਦੇਖਦੇ ਹਾਂ, ਕਿਉਂਕਿ ਮੇਰੇ ਲੈਪਟਾਪ ਦਾ ਵਜ਼ਨ ਹੈ 4 ਕਿਲੋ, ਗੇਮਿੰਗ ਹੈ ਹਨਾ, 16 GB RAM ਬਲਾ ਬਲਾ। ਇਹਦਾ ਮੈਕਬੁੱਕ ਦਾ 1.5 ਕਿਲੋ ਤੋਂ ਵੀ ਘੱਟ ਹੈ, ਚਾਰਜ ਚੂਰਜ ਲਾ ਕੇ ਇੰਨਾ ਵਜ਼ਨ ਘੱਟ ਜੂ ਮੇਰੇ ਬੈਗ ਚੋਂ। ਬੇਸ ਮਾਡਲ ਹੀ ਆ ਸਾਰੀਆਂ ਦੁਕਾਨਾਂ ਤੇ। ਚਲੋ ਬਿਲਾਲ ਆ ਗਿਆ ਆਪਣਾ ਸੱਜਣ, ਉਹਨੂੰ ਮਿਲਦੇ ਆ। ਕੱਲ ਨੂੰ ਦੇਖੂੰਗਾ ਮੈਂ ਰੇਟ ਰੂਟ ਪੁੱਛ ਲਿਆ ਮੈਂ। 10-20 ਦਾ ਹੀ ਫਰਕ ਹੁੰਦਾ, ਕੋਈ ਜ਼ਿਆਦਾ ਨਹੀਂ ਹੁੰਦਾ। ਬਸ ਜਿਹੜਾ ਟਰਸਟਡ ਜਿਹਾ ਬੰਦਾ ਲੱਗਿਆ ਉਹ ਤੋਂ ਲੈ ਲੂੰਗਾ ਮੈਂ। ਤੇ ਹਾਂਗਕਾਂਗ ਵਾਲੇ ਤੇ ਜਾਪਾਨ ਵਾਲੇ ਦਾ ਬਹੁਤ ਫਰਕ ਹੈ ਵੀ ਰੇਟ। ਮੇਰੇ ਕੋਲੇ ਜਿਹੜਾ ਫੋਨ ਹੈ ਨਾ, ਇਹ ਹਾਂਗਕਾਂਗ ਵਾਲਾ ਹੈ। ਜਿਹੜਾ ਸਭ ਤੋਂ ਉੱਪਰ ਹੈ ਹਾਂਗਕਾਂਗ ਵਾਲਾ ਸਭ ਤੋਂ ਮਹਿੰਗਾ ਮਿਲਦਾ, ਉਹਦਾ ਕਾਰਨ ਉਹਦੇ ਵਿੱਚ ਦੋ ਸਲੋਟ ਹੁੰਦੇ ਆ, ਮਤਲਬ ਦੋ ਫਿਜ਼ੀਕਲ ਸਿਮ ਤੁਸੀਂ ਪਾ ਸਕਦੇ ਹੋ। ਇਹ ਬਹੁਤ ਔਖਾ ਮਿਲਿਆ ਬੰਦਾ, ਸਾਲ ਬਾਅਦ ਮਿਲਿਆ, ਮਸਾਂ ਇਹਦੇ ਦਰਸ਼ਨ ਸਾਨੂੰ ਹੋਏ ਨੇ ਬਈ। ਅਪਾਇੰਟਮੈਂਟ ਲਈਏ ਦੁਬਈ ਆ ਕੇ ਵੀ ਬਿਲਾਲ ਜੀ ਦਰਸ਼ਨ ਕਰੋ। ਗੱਡੀ ਹੋਰ ਲੈ ਲਈ ਬਿਲਾਲ, ਚੜਾਈ ਹੈ ਲਾਲ ਦੇਖ ਪੂਰੀ ਥਾਰ ਵਰਗੀ। ਇਹ ਹੈ ਵੀ ਦੁਬਈ ਕਰੀਕ, ਜਿਵੇਂ ਦੁਬਈ ਮਰੀਨਾ ਆਪਾਂ ਘੁੰਮੇ ਸੀ ਪਿਛਲੀ ਵਾਰ। ਇਹ ਦੁਬਈ ਕਰੀਕ ਦਾ ਸਾਰਾ ਰੈਜ਼ੀਡੈਂਸ਼ੀਅਲ ਏਰੀਆ ਵੀ ਉਰੇ, ਜਿਵੇਂ ਦੁਬਈ ਮਰੀਨਾ 'ਚ ਖੜੀਆਂ ਹੁੰਦੀਆਂ ਨੇ ਸਾਰੀਆਂ ਕਿਸ਼ਤੀਆਂ ਜੀਆਂ ਨਾ, ਲੈ ਕੇ ਤੁਸੀਂ ਜਾ ਸਕਦੇ ਹੋ, ਉਵੇਂ ਹੀ ਬਣਾਇਆ ਗਿਆ ਇਹਨਾਂ ਨੇ। ਆ ਕਿੰਨਾ ਜ਼ਿਆਦਾ ਸੋਹਣਾ ਲਾਈਟਿੰਗ ਜੀ। ਉਹ ਸਾਰਾ ਸਾਹਮਣੇ ਦੁਬਈ ਡਾਊਨਟਾਊਨ ਹੈ। ਅਸੀਂ ਘੁੰਮ ਫਿਰ ਰਹੇ ਸੀ। ਆ ਭਾਈ ਸਾਹਿਬ ਮੈਂ как тебя зовут?
Жандос.
Жандос, как дела?
Отлично.
<laughs> So как Дубай красиво और Казахстан?
<laughs> Очень красиво, очень красиво. Особенно здесь, в Дубай Крик Харборе.
ਤਾਂ ਇਹ ਭਾਈ ਸਾਹਿਬ ਉਰੀ ਰਹਿੰਦਾ, ਵਧੀਆ ਲੱਗਿਆ, ਕਜ਼ਾਕਿਸਤਾਨ ਤੋਂ ਹੈ।
Всем привет. <laughs>
ਦੇਖੋ ਵੀ ਦੁਬਈ ਕਰੀਕ ਤੋਂ ਪੂਰੇ ਡਾਊਨਟਾਊਨ ਦਾ ਵਿਊ ਤੇ ਤੁਸੀਂ ਦੇਖ ਸਕਦੇ ਹੋ। ਜੇ ਇੱਥੇ ਫਲੈਟ ਲਓਗੇ, ਜ਼ਿਆਦਾ ਹੀ ਨਹੀਂ, ਬਸ 2 ਕਰੋੜ ਦਾ ਫਲੈਟ ਹੈ। ਇਹ ਪੀ ਰਹੇ ਆ ਵੀ ਦੁਬਈ 'ਚ ਜਿਵੇਂ ਈਰਾਨ 'ਚ ਸੀ ਉਹ ਐਨਰਜੀ ਡਰਿੰਕ, ਇਹਦੇ ਵਿੱਚ ਮਲਟੀ ਵਿਟਾਮਿਨ ਹੁੰਦੇ ਆ। ਪਹਿਲਾਂ ਉਰੇ ਈਰਾਨ ਵਾਲੀ ਵੀ ਆਇਆ ਕਰਦੀ, ਹੁਣ ਉਹ ਬੰਦ ਹੋ ਗਈ। ਐਂਡ ਇਹ ਮੈਨੂੰ ਤਾਂ ਪੈ ਗਈ ਜਿਵੇਂ ਖੰਘ ਦੀ ਦਵਾਈ ਹੁੰਦੀ ਹੈ ਨਾ, ਮੈਨੂੰ ਤਾਂ ਉਵੇਂ ਦੀ ਫੀਲਿੰਗ ਆਉਂਦੀ ਹੈ।
ਇਹ ਪਹਿਲਾਂ ਯੈਲੋ ਪੈਕ
ਉਹ ਸ਼ੀਸ਼ੀ ਬੜੀ ਘੈਂਟ ਹੈ। ਲੋ ਵੀ ਹੁਣ ਆਪਾਂ ਬਿਲਾਲ ਦੇ ਦੂਜੇ ਭਾਈ ਦੇ ਘਰੇ ਚੱਲੇ, ਉਹਦੀ ਅਮਰੀਕਾ ਦੀ ਫਲਾਈਟ ਹੈ ਅੱਜ ਤੇ ਖਜੂਰਾਂ ਜੀਆਂ ਫੜਾਉਣ ਜਾਣਾ ਹੈ। ਰਾਬਤਾ ਬਣਾਉਂਦੇ ਆ। ਇੰਟਰਨੈਸ਼ਨਲ ਸਿਟੀ 'ਚ ਬਿਲਾਲ ਦਾ ਭਾਈ ਚੱਲਿਆ ਅਮਰੀਕਾ, ਮਿਲੇ ਮੁਲੇ। ਇਹ ਨੇ ਦੁਬਈ ਦੀਆਂ ਖਜੂਰਾਂ, ਕੱਚੀਆਂ ਨੇ, ਪੱਕ ਜਾਣਗੀਆਂ 2-4 ਦਿਨਾਂ, ਪਰ ਇਹ ਓਰੀਜਨਲ ਨੇ।
ਓਕੇ।
ਇਹਨਾਂ ਦਾ ਸੀਜ਼ਨ ਕਦੋਂ ਹੁੰਦਾ?
ਆ ਸੀਜ਼ਨ ਹੀ ਹੁਣ ਖਤਮ ਹੋ ਰਿਹਾ ਹੁਣ।
ਇਹ ਸੀਜ਼ਨ ਹੀ ਹੁਣ। ਆ ਦੇਖੋ, ਇਹ ਗੁੱਛਾ ਹੀ ਤੋੜ ਕੇ ਲੈ ਬਿਲਾਲ, ਕਹਿੰਦਾ ਲੈ ਜਾ। ਲੋ ਵੀ ਇਹ ਗੱਡੀ ਜਾਂਦੀ ਹੈ, 444 ਨੰਬਰ ਹੈ। ਐਨੇ ਦੀ ਗੱਡੀ ਨਹੀਂ ਜਿੰਨੇ ਦਾ ਇਹਦਾ ਨੰਬਰ ਹੈ। ਲੋ ਬਈ ਆਪਾਂ ਦੁਬਈ ਦੇ ਨਾਈਟ ਦੀ ਗੇੜੀ ਲਾਉਂਦੇ ਫਿਰਦੇ ਆ ਟੌਰ ਨਾਲ, ਵਧੀਆ ਮਾਹੌਲ ਹੈ, ਇੱਕ ਨੰਬਰ ਜਿਹਾ।
ਇੱਕ ਨੰਬਰ ਦੁਬਈ ਨਾਈਟ ਲਾਈਫ ਹੈ।
ਹਾਂ, ਪਰ ਉਰੇ ਜੋ ਚੱਕਰ ਹੈ ਨਾ, ਇਹ ਪੱਕਾ ਨਹੀਂ ਕਰਦੇ ਯਾਰ। ਇਹ ਮਤਲਬ ਤੁਹਾਡੀ ਜਵਾਨੀ ਦਾ ਹੀ ਮੁੱਲ ਹੈ। ਕਿਉਂ ਬਿਲਾਲ ਨੂੰ ਤਾਂ 15 ਸਾਲ ਹੋ ਗਏ ਨਾ, 15, ਉਰੇ ਤੁਹਾਡੀ ਜਵਾਨੀ ਦਾ ਹੀ ਮੁੱਲ ਹੈ, ਉਸ ਤੋਂ ਬਾਅਦ ਤੁਹਾਡੇ ਬੁਢਾਪੇ ਦੇ ਕੁਝ ਨਹੀਂ ਹੈਗਾ।
15 ਸਾਲ ਹੋ ਗਏ।
ਇਹ ਸੱਚ ਹੈ, ਜਿਹੜਾ ਕੈਨੇਡਾ, ਅਮਰੀਕਾ, ਯੂਰਪੀਅਨ ਦੇਸ਼ਾਂ 'ਚ ਤੁਹਾਡੇ ਬੁਢਾਪੇ ਦਾ ਵੀ ਮੁੱਲ ਹੈ। ਹਾਂ, ਉਹ ਤੁਹਾਡੀ ਜਵਾਨੀ ਦਾ ਮੁੱਲ ਨਾ ਉਹ ਤੁਹਾਡੇ ਬੁਢਾਪੇ 'ਚ ਪਾਉਂਦੇ ਆ।
ਬਿਲਕੁਲ, ਇੱਥੇ ਵੀਜ਼ਾ ਲਵਾਈ ਜੋ ਰਹੇ ਜੋ ਬਸ।
ਹਾਂ, ਵੀਜ਼ੇ ਲਵਾਈ ਜੋ। ਹਾਂ, ਕਾਫੀ ਜ਼ਿਆਦਾ ਥੱਕ ਗਿਆ ਯਾਰ। ਹੁਣ ਕੱਲ ਨੂੰ ਪਤਾ ਨਹੀਂ ਮੈਂ ਕੀ ਕਰੂੰਗਾ, ਕੋਈ ਪਲਾਨ ਨਹੀਂ। ਤੇ ਵੀਡੀਓ ਇੱਥੇ ਤੱਕ ਸੀ, ਇਹ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ। ਖੰਜੂਰਾਂ ਮੈਨੂੰ ਇੰਨੀਆਂ ਦੇ ਦਿੱਤੀਆਂ ਬਿਲਾਲ ਨੇ।